ਸਵਾਗਤ ਹੈ ਤੁਹਾਡਾ ਸਭ ਦਾ YouTube channel zindagi anmol ਵਿੱਚ। ਜਿਵੇਂ ਕਿ ਆਪਾਂ ਕਈ ਵਾਰ ਦੇਖਦੇ ਹਾਂ ਕਿ ਮੁਸ਼ਕਲਾਂ ਇਨਸਾਨ ਨੂੰ ਬਹੁਤ ਕੁਝ ਸਿਖਾ ਕੇ ਜਾਂਦੀਆਂ ਨੇ। ਮੁਸ਼ਕਲਾਂ ਵਿੱਚ ਵਿਖਰ ਜਾਂਦੇ ਨੇ ਤੇ ਕੁਝ ਹੋਰ ਵੀ ਵੱਧ ਨਿਖਰ ਕੇ ਸਾਹਮਣੇ ਆਉਂਦੇ ਨੇ। ਉਹਨਾਂ ਦੀ ਸਿਆਣਪ ਤੇ ਗੁਣਾਂ ਵਿੱਚ ਹੋਰ ਵੀ ਨਿਖਾਰ ਆ ਜਾਂਦਾ ਹੈ। ਮੁਸ਼ਕਲਾਂ ਵਿੱਚ ਰੱਬ ਆਪਾਂ ਨੂੰ ਉਸ ਨਿਖਾਰ ਦੇ ਲਈ ਤਿਆਰ ਕਰ ਰਿਹਾ ਹੁੰਦਾ ਹੈ। ਜਦੋਂ ਆਪਾਂ ਨਵੇਂ ਅਨੁਭਵ ਕਰਦੇ ਹਾਂ ਤਾਂ ਆਪਣੀ ਸ਼ਖਸੀਅਤ ਵਿੱਚ ਬਦਲਾਅ ਆਉਂਦਾ ਹੈ। ਜੇ ਹਮੇਸ਼ਾ ਸੁਖੀ ਰਹੀਏ ਤਾਂ ਆਪਾਂ ਉਪਰਾਲਾ ਕਰਨਾ ਵੀ ਬੰਦ ਕਰ ਦਿੰਦੇ ਹਾਂ। ਦੁੱਖ ਬਹੁਤ ਕੁਝ ਸਿਖਾ ਕੇ ਜਾਂਦੇ ਹਨ। ਜੋ ਮੁਸ਼ਕਲਾਂ ਵਿੱਚ ਹਾਰ ਨਾ ਮੰਨ ਕੇ ਆਪਣਾ ਕਰਮ ਕਰਦਾ ਰਹਿੰਦਾ ਹੈ, ਉਸ ਨੂੰ ਰੱਬ ਸਭ ਕੁਝ ਦੇ ਦਿੰਦਾ ਹੈ। ਰੱਬ ਵੀ ਕੁਝ ਦੇਣ ਤੋਂ ਪਹਿਲਾਂ ਇਨਸਾਨ ਨੂੰ ਕੁਝ ਲੈਣ ਤੇ ਸੰਭਾਲਣ ਦੇ ਕਾਬਿਲ ਬਣਾਉਣਾ ਚਾਹੁੰਦਾ ਹੁੰਦਾ ਹੈ। ਮੈਂ ਤੁਹਾਡੇ ਨਾਲ ਇੱਕ ਤਜਰਬਾ ਸ਼ੇਅਰ ਕਰਨਾ ਚਾਹਾਂਗੀ ਆਪਣਾ। ਮੈਂ ਕੁਝ ਸਮਾਂ ਪਹਿਲਾਂ ਕੁਝ ਬੀਜ ਬੀਜੇ ਸੀ। ਪਾਣੀ ਤਾਂ ਮੈਂ ਹਰ ਰੋਜ਼ ਦਿੰਦੀ ਸੀ, ਪਰ ਪੌਦੇ 2-3 ਹੀ ਉੱਗੇ। ਮੈਂ ਹੈਰਾਨ ਸੀ ਕਿ ਐਵੇਂ ਕਿਉਂ ਹੋਇਆ। ਪਰ ਕੁਝ ਦਿਨਾਂ ਬਾਅਦ ਜਦੋਂ ਮੌਨਸੂਨ ਦੀ ਬਰਸਾਤ ਸ਼ੁਰੂ ਹੋਈ ਤਾਂ ਪੌਦਿਆਂ ਦਾ ਉੱਗਣਾ ਸ਼ੁਰੂ ਹੋ ਗਿਆ। ਪਤਾ ਨਹੀਂ ਕਿੰਨੀਆਂ ਕੁ ਵੇਲਾਂ ਨਿਕਲ ਆਈਆਂ ਅਤੇ ਉਹਨਾਂ 'ਤੇ ਫਲ ਲੱਗਣਾ ਵੀ ਸ਼ੁਰੂ ਹੋ ਗਿਆ। ਫਿਰ ਮੈਂ ਸਮਝੀ ਕਿ ਪਹਿਲਾਂ ਧਰਤੀ ਹੀ ਤਿਆਰ ਨਹੀਂ ਸੀ, ਉੱਥੇ ਮਿੱਟੀ ਥੋੜ੍ਹੀ ਕਰੜੀ ਸੀ, ਜਿਸ ਕਰਕੇ ਬੀਜ ਪੁੰਗਰ ਨਹੀਂ ਸੀ ਪਾਏ। ਪਰ ਜਦੋਂ ਬਰਸਾਤ ਨੇ ਮਿੱਟੀ ਨੂੰ ਪੋਲਾ ਕਰ ਦਿੱਤਾ, ਫਿਰ ਬੀਜਾਂ ਨੂੰ ਉੱਗਣ ਤੋਂ ਕੌਣ ਰੋਕ ਸਕਦਾ ਸੀ? ਐਵੇਂ ਹੀ ਆਪਾਂ ਵੀ ਆਪਣੇ ਆਪ ਨੂੰ ਤਿਆਰ ਕਰਨਾ ਆਪਣੀ ਮਿਹਨਤ ਅਤੇ ਲਗਨ ਨਾਲ। ਫਿਰ ਰੱਬ ਤਾਂ ਸਭ ਕੁਝ ਦੇਣ ਲਈ ਤਿਆਰ ਹੀ ਹੁੰਦਾ ਹੈ, ਉਹ ਤਾਂ ਬਸ ਧਰਤੀ ਨੂੰ ਤਿਆਰ ਕਰ ਰਿਹਾ ਹੁੰਦਾ ਹੈ। ਆਪਣੇ ਆਪ 'ਤੇ ਭਰੋਸਾ ਰੱਖੋ, ਵਿਸ਼ਵਾਸ ਰੱਖੋ ਅਤੇ ਉਸ ਰੱਬ 'ਤੇ ਵੀ ਰੱਖੋ ਵਿਸ਼ਵਾਸ। ਕਈ ਵਾਰ ਆਪਾਂ ਵਾਰ-ਵਾਰ ਕੋਸ਼ਿਸ਼ ਕਰਨ 'ਤੇ ਵੀ ਫਲ ਨਾ ਮਿਲਣ 'ਤੇ ਪਰੇਸ਼ਾਨ ਅਤੇ ਉਦਾਸ ਹੋ ਜਾਂਦੇ ਹਾਂ, ਪਰ ਇਸ ਸਮੇਂ ਥੋੜ੍ਹਾ ਹੋਰ ਹੌਸਲਾ ਰੱਖਣ ਦੀ ਲੋੜ ਹੁੰਦੀ ਹੈ। ਕਈ ਵਾਰ ਆਪਾਂ ਮੰਜ਼ਿਲ ਦੇ ਨੇੜਿਓਂ ਹੀ ਵਾਪਿਸ ਮੁੜ ਆਉਂਦੇ ਹਾਂ। ਜਦੋਂ ਤੱਕ ਮੰਜ਼ਿਲ 'ਤੇ ਨਾ ਪਹੁੰਚੋ, ਹੌਸਲਾ ਕਦੇ ਨਾ ਛੱਡੋ ਅਤੇ ਆਪਣੀ ਕੋਸ਼ਿਸ਼ ਕਰਦੇ ਰਹੋ। ਜਦੋਂ ਆਪਾਂ ਉਸ ਸਫਲਤਾ ਦੇ ਕਾਬਿਲ ਬਣ ਜਾਵਾਂਗੇ ਤਾਂ ਸਫਲਤਾ ਜ਼ਰੂਰ ਮਿਲੇਗੀ। ਇੱਥੇ ਆਪਣੀਆਂ ਕਮੀਆਂ 'ਤੇ ਵੀ ਧਿਆਨ ਦੇਣ ਦੀ ਲੋੜ ਹੁੰਦੀ ਹੈ ਅਤੇ ਉਹਨਾਂ ਨੂੰ ਸੁਧਾਰਨ ਦੀ ਵੀ ਲੋੜ ਹੁੰਦੀ ਹੈ। ਕਮੀਆਂ ਤੋਂ ਪਰਫੈਕਸ਼ਨ ਵੱਲ ਆਉਣਾ ਹੈ। ਮਿਲਦੇ ਹਾਂ ਫਿਰ ਕਿਸੇ ਨਵੇਂ ਸੰਦੇਸ਼ ਦੇ ਨਾਲ ਅਤੇ ਚੈਨਲ 'ਤੇ ਜੁੜੇ ਰਹੀਓ। ਧੰਨਵਾਦ।